ਸਾਰੇ ਪਾਸੇ ਦੇਖਣ ਨੂੰ ਮਿਲਿਆ ਕਾਗਜ਼ ਭਰਨ ਨਹੀਂ ਦੇ ਦਿੱਤੇ ਗਏ, ਕਾਗਜ਼ ਫਾੜੇ ਗਏ ਨੇ। ਕੀ ਤੁਹਾਡੇ ਪਿੰਡ ਦੇ ਵਿੱਚ ਇਹੋ ਜਿਹਾ ਕੁਝ ਦੇਖਣ ਨੂੰ ਮਿਲਿਆ?
ਚਲੋ ਮੇਰੀ ਫਾਲ ਕੋਈ ਨਹੀਂ।
ਬਾਹਰ ਲੈ ਕੇ ਇਹਨੂੰ, ਬਾਹਰ ਇਹਦੀ ਬਣਾਈਏ ਬੰਦਾ, ਇਹਨੂੰ ਇਹਨੂੰ ਸਿਖਾਈਏ ਇਲੈਕਸ਼ਨ ਲੜਨੀ।
ਹੁਣ ਤੱਕ ਜਿੰਨੀਆਂ ਸਰਕਾਰਾਂ ਆਈਆਂ ਨੇ, ਪਹਿਲੀ ਵਾਰ ਐਸਾ ਹੋਇਆ ਚਾਂਸ ਵੀ ਫਾਈਲਾਂ ਹੀ ਖੋਹ ਕੇ ਭੱਜ ਗਏ।
ਯਾਰ ਕਮਾਲ।
ਸਾਡੇ ਜੋ ਇੱਥੋਂ ਕੈਂ- ਕੈਂਡੀਡੇਟ ਨੇ ਸਰਬਜੀਤ ਕੌਰ ਐਸਸੀ ਤੋਂ ਤੇ ਪਿੰਡ ਝੰਡੀ ਤੋਂ, ਅਸੀਂ ਨੋਮੀਨੇਸ਼ਨ ਫਾਈਲ ਕਰਨ ਗਏ ਬੀਡੀਓ ਦਫ਼ਤਰ ਤੇ ਸਾਡੀ ਫਾਈਲ ਹੀ ਖੋਹ ਕੇ ਭੱਜ ਗਏ।
ਤੇ ਤੁਸੀਂ ਕੋਈ ਕੰਪਲੇਂਟ ਕਰੀ, ਕੋਈ ਪ੍ਰਸ਼ਾਸਨ ਨੂੰ ਦੱਸਿਆ, ਕੋਈ ਪੁਲਿਸ ਅ, ਅਧਿਕਾਰੀ ਨੂੰ ਦੱਸਿਆ?
ਮੌਕੇ ਤੇ ਸਰ ਬੰਦਾ ਫੜਿਆ ਵੀ ਗਿਆ ਜੀ, ਕੰਪਲੀਟ ਕਰਨ ਦੀ ਤਾਂ ਲੋੜ ਨਹੀਂ ਪਈ ਸਾਨੂੰ, ਉੱਥੇ ਪੁਲਿਸ ਮੌਜੂਦ ਸੀ। ਪਰ ਇਹ ਨਹੀਂ ਹਾਲ ਤੱਕ ਪਤਾ ਲੱਗੇ ਵੀ ਉਹਦੇ ਤੇ ਕੋਈ ਪਰਚਾ ਹੋਇਆ, ਕੋਈ ਕਾਰਵਾਈ ਹੋਈ, ਇਹ ਕਿਸੇ ਨੇ ਸਾਨੂੰ ਦੱਸਿਆ ਨਹੀਂ ਹਾਲੇ। ਪ੍ਰਸ਼ਾਸਨ ਦਾ ਰਵੱਈਆ ਬਹੁਤ ਹੀ ਢਿੱਲਾ।
Punjabi lok channel ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਇਸ ਟਾਈਮ ਤੇ ਪਟਿਆਲਾ ਦੇ ਪਿੰਡ ਰਾਮਗੜ੍ਹ ਦੇ ਵਿੱਚ ਮੌਜੂਦ ਹਾਂ, ਜਿੱਥੇ ਜਿਹੜੀ ਬਲਾਕ ਸਮਿਤੀ ਤੇ ਜਿਮਨੀ ਚੋਣਾਂ ਦਾ ਮਾਹੌਲ ਦੇਖਣ ਨੂੰ ਮਿਲਿਆ। ਸੋ ਤਸਵੀਰਾਂ ਇੱਕ ਵਾਰ ਜ਼ਰੂਰ ਸਾਂਝੀਆਂ ਕਰ ਦਿੰਦੇ ਹਾਂ। ਪਟਿਆਲਾ ਪਿਛਲੇ ਕਾਫੀ ਸਮੇਂ ਤੋਂ ਇਹਨਾਂ ਦੋਨਾਂ ਚੋਣਾਂ ਦੇ ਕਰਕੇ ਗਰਮਾਇਆ ਹੋਇਆ, ਕਿਉਂਕਿ ਪਟਿਆਲਾ ਦੇ ਵਿੱਚ ਚੋਣਾਂ ਤੋਂ ਬਾਅਦ ਕਾਫੀ ਸੋਸ਼ਲ ਮੀਡੀਆ ਵੀਡੀਓਜ਼ ਵਾਇਰਲ ਹੁੰਦੀ। ਸੋ ਤਸਵੀਰਾਂ ਦੇਖ ਸਕਦੇ ਹੋ ਕਿ ਪਿੰਡ ਦੇ ਲੋਕ ਚੋਣਾਂ ਦੀ ਵੋਟ ਪਾਉਣ ਨੂੰ ਆ ਚੁੱਕੇ ਨੇ। ਇਸ ਟਾਈਮ ਤੇ ਵੋਟਾਂ ਚੱਲ ਰਹੀਆਂ ਨੇ, ਪ੍ਰਸ਼ਾਸਨ ਦੇ ਅਧਿਕਾਰੀ ਖੜੇ ਪਏ ਨੇ, ਅੰਦਰ ਵੋਟਾਂ ਦਾ ਕੰਮ ਚੱਲ ਰਿਹਾ ਤੇ ਲੋਕ ਆਪਣਾ ਵੋਟ ਦਾ ਅਧਿਕਾਰ ਉਰੇ ਪਾਉਣ ਨੂੰ ਆ ਰਹੇ ਨੇ। ਸੋ ਤਸਵੀਰਾਂ ਇਹ ਰਾਮਗੜ੍ਹ ਪਿੰਡ ਦੀਆਂ ਨੇ ਤੇ ਸਾਰੇ ਲੱਗੇ ਪਏ ਨੇ ਉਰੇ ਵੋਟਾਂ ਪਾਉਣ ਨੂੰ। ਵੱਖ-ਵੱਖ ਜਿਹੜੇ ਪਾਰਟੀਆਂ ਨਾਲ ਜਾਂ ਫਿਰ ਪਾਰਟੀਆਂ ਨੂੰ ਵੋਟ ਦੇਣ ਵਾਸਤੇ ਲੋਕ ਇੱਥੇ ਪਹੁੰਚੇ ਨੇ। ਤੇ ਪਟਿਆਲਾ ਜੋ ਕਾਫੀ ਟਾਈਮ ਤੋਂ ਗਰਮਾਇਆ ਹੋਇਆ ਸੀ, ਕਾਰਨ ਕੀ ਸੀ ਕਿ ਪਟਿਆਲਾ ਦੇ ਵਿੱਚ ਜਿਹੜੀਆਂ ਇਹ ਚੋਣਾਂ ਸੀ ਉਸ ਦੌਰਾਨ ਕਾਗਜ਼ ਵੀ ਫਟੇ ਨੇ, ਕਾਗਜ਼ ਖੋਹੇ ਵੀ ਗਏ ਨੇ, ਜਿਸ ਕਰਕੇ ਜਿਹੜੀ ਵੀਡੀਓ ਆ ਕਾਫੀ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ। ਸੋ ਇਹੀ ਚੋਣਾਂ ਦੇ ਕਰਕੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਉਹ ਲੋਕ ਵੋਟ ਪਾਉਣ ਆਏ ਨੇ। ਹੁਣ ਦੇਖਣਾ ਇਹ ਹੋਵੇਗਾ ਚੋਣਾਂ ਦਾ ਨਤੀਜਾ ਕੀ ਨਿਕਲਦਾ, ਕਿਉਂਕਿ ਕਾਫੀ ਅ, ਜਿਹੜੀ ਇਹ ਮਾਹੌਲ ਸੀ ਗਰਮਾਇਆ ਹੋਇਆ ਸੀ, ਕਾਫੀ ਅ, ਸਰਗਰਮੀਆਂ ਦੇਖਣ ਨੂੰ ਮਿਲੀਆਂ, ਕਿਉਂਕਿ ਇਹ ਚੋਣਾਂ ਕਾਫੀ ਵੱਡੀਆਂ ਲੱਗ ਰਹੀਆਂ ਨੇ ਜਿਸ ਹਿਸਾਬ ਨਾਲ ਇੱਥੇ ਧੱਕੇਸ਼ਾਹੀ ਹੋਈ ਹੈ, ਕਿਉਂਕਿ ਦੇਖਣ ਨੂੰ ਮਿਲਿਆ ਸੀ ਕਾਗਜ਼ ਖੋਏ ਜਾ ਰਹੇ ਸੀ, ਲੋਕ ਖੋਹ ਖੋਹ ਕੇ ਭੱਜੇ ਨੇ। ਸੋ ਜਿਹੜੇ ਹੋਰ ਲੋਕ ਵੀ ਹੁਣ ਵੋਟਾਂ ਪਾ ਕੇ ਆ ਰਹੇ ਨੇ ਜਾਂ ਫਿਰ ਵੋਟਾਂ ਪਾ ਕੇ ਜਾਣ ਦੀ ਤਿਆਰੀ ਦੇ ਵਿੱਚ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਕਿਹੋ ਜਿਹਾ ਮਾਹੌਲ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਰ ਗੁਰਦੀਪ ਸਿੰਘ, ਪੰਚਾਇਤ ਮੈਂਬਰ ਰਾਮਗੜ੍ਹ।
ਅ, ਗੁਰ- ਗੁਰਦੀਪ ਜੀ, ਪਹਿਲਾਂ ਤਾਂ ਮੇਰਾ ਇਹ ਸਵਾਲ ਹੈ ਕਿ ਸਾਰੇ ਪਾਸੇ ਦੇਖਣ ਨੂੰ ਮਿਲਿਆ ਕਾਗਜ਼ ਭਰਨ ਨਹੀਂ ਦੇ ਦਿੱਤੇ ਗਏ, ਕਾਗਜ਼ ਫਾੜੇ ਗਏ ਨੇ। ਕੀ ਤੁਹਾਡੇ ਪਿੰਡ ਦੇ ਵਿੱਚ ਇਹੋ ਜਿਹਾ ਕੁਝ ਦੇਖਣ ਨੂੰ ਮਿਲਿਆ?
ਦੇਖੋ ਸਰ, ਹੁਣ ਤੱਕ ਜਿੰਨੀਆਂ ਸਰਕਾਰਾਂ ਆਈਆਂ ਨੇ, ਪਹਿਲੀ ਵਾਰ ਐਸਾ ਹੋਇਆ ਚਾਂਸ ਵੀ ਫਾਈਲਾਂ ਹੀ ਖੋਹ ਕੇ ਭੱਜ ਗਏ। ਤੁਸੀਂ ਵੀ ਟੀਵੀ ਤੇ ਦੇਖਿਆ, ਸੋਸ਼ਲ ਮੀਡੀਆ ਤੇ ਦੇਖਿਆ। ਸਾਡੇ ਜੋ ਇੱਥੋਂ ਕੈਂ- ਕੈਂਡੀਡੇਟ ਨੇ ਸਰਬਜੀਤ ਕੌਰ ਐਸਸੀ ਤੋਂ ਤੇ ਪਿੰਡ ਝੰਡੀ ਤੋਂ। ਅਸੀਂ ਨੋਮੀਨੇਸ਼ਨ ਫਾਈਲ ਕਰਨ ਗਏ ਬੀਡੀਓ ਦਫ਼ਤਰ ਤੇ ਸਾਡੀ ਫਾਈਲ ਹੀ ਖੋਹ ਕੇ ਭੱਜ ਗਏ। ਦੱਸੋ, ਬੜੀ ਮੁਸ਼ਕਲ ਨਾਲ ਦੁਬਾਰਾ ਫਾਈਲ ਤਿਆਰ ਕਰਕੇ ਅਸੀਂ ਨੋਮੀਨੇਸ਼ਨ ਫਾਈਲ ਕੀਤੀ ਤਾਂ ਅਸੀਂ ਇਲੈਕਸ਼ਨ ਲੜਨ ਜੋਗੇ ਹਾਂ।
ਬ- ਬਾਈ ਜੀ, ਤੁਸੀਂ ਕਿਹਾ ਫਾਈਲ ਖੋਹ ਕੇ ਭੱਜ ਗਏ, ਤੇ ਤੁਸੀਂ ਕੋਈ ਕੰਪਲੇਂਟ ਕਰੀ, ਕੋਈ ਪ੍ਰਸ਼ਾਸਨ ਨੂੰ ਦੱਸਿਆ, ਕੋਈ ਪੁਲਿਸ ਅ, ਅਧਿਕਾਰੀ ਨੂੰ ਦੱਸਿਆ?
ਸਰ ਮੌਕੇ ਤੇ ਸਰ ਬੰਦਾ ਫੜਿਆ ਵੀ ਗਿਆ ਜੀ, ਕੰਪਲੀਟ ਕਰਨ ਦੀ ਤਾਂ ਲੋੜ ਨਹੀਂ ਪਈ ਸਾਨੂੰ, ਉੱਥੇ ਪੁਲਿਸ ਮੌਜੂਦ ਸੀ। ਪਰ ਇਹ ਨਹੀਂ ਹਾਲੇ ਤੱਕ ਪਤਾ ਲੱਗੇ ਵੀ ਉਹਦੇ ਤੇ ਕੋਈ ਪਰਚਾ ਹੋਇਆ, ਕੋਈ ਕਾਰਵਾਈ ਹੋਈ, ਇਹ ਕਿਸੇ ਨੇ ਸਾਨੂੰ ਦੱਸਿਆ ਨਹੀਂ ਹਾਲੇ ਤੱਕ।
ਕੋਈ ਵੀਡੀਓਗ੍ਰਾਫੀ ਕੋਈ ਕੁਛ ਕਰੀ ਹੈ ਤੁਸੀਂ?
ਹਾਂ ਹਾਂਜੀ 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 ਸਰ, ਹਾਂਜੀ, ਸਾਡੇ ਕੋਲ ਵੀਡੀਓਗ੍ਰਾਫੀ ਹੈ ਉਸ ਮੁੰਡੇ ਦੀ ਜਿਹਨੇ ਸਾਡੀ ਫਾਈਲ ਖੋਹ ਕੇ ਪਾੜੀ ਤੇ ਉਹਨੂੰ ਫੜ ਵੀ ਲਿਆ ਸੀ ਮੌਕੇ ਤੇ, ਪੁਲਿਸ ਦੇ ਹਵਾਲੇ ਵੀ ਕੀਤਾ। ਉਹ ਤੋਂ ਬਾਅਦ ਦੀ ਸਾਨੂੰ ਕਾਰਵਾਈ ਦਾ ਕੋਈ ਪਤਾ ਨਹੀਂ ਜੀ, ਪਰ ਅਸੀਂ ਆਪਣੀ ਮਿਹਨਤ ਦੇ ਬਲਬੂਤੇ ਤੇ ਅੱਜ ਇਲੈਕਸ਼ਨ ਲੜਨ ਦੇ ਇੱਥੇ ਕਾਬਲ ਖੜ੍ਹੇ ਹਾਂ, ਮੌਜੂਦ ਖੜ੍ਹੇ ਹਾਂ। ਸਾਡੇ ਕੈਂਡੀਡੇਟ ਦੇ ਅਸੀਂ ਦੁਬਾਰਾ ਨੋਮੀਨੇਸ਼ਨ ਫਾਈਲ ਕਰ ਚੁੱਕੇ ਸੀ।
ਜੇ ਗੱਲ ਕਰੀਏ ਚੋਣਾਂ ਦੀ, ਇਲੈਕਸ਼ਨ ਕਮਿਸ਼ਨ ਤੇ ਪ੍ਰਸ਼ਾਸਨ ਦਾ ਕੰਮ ਹੁੰਦਾ ਕਿ ਚੋਣਾਂ ਸ਼ਾਂਤੀਪੂਰਵਕ ਕਰਵਾਉਣਾ। ਕੀ ਲੱਗਦਾ, ਪਿਛਲੇ ਕਾਫੀ ਚੋਣਾਂ ਤੁਸੀਂ ਦੇਖ ਚੁੱਕੇ ਹੋ, ਇਹੋ ਜਿਹਾ ਮਾਹੌਲ ਕਦੇ ਦੇਖਣ ਨੂੰ ਮਿਲਿਆ?
ਨਹੀਂ ਸਰ, ਇਹ ਪਹਿਲੀ ਵਾਰ ਝਾੜੂ ਦੀ ਸਰਕਾਰ 'ਚ ਆਪਾਂ ਨੂੰ ਮਾਹੌਲ ਦੇਖਣ ਨੂੰ ਮਿਲਿਆ। ਦੇਖੋ, ਮੌਕੇ ਦਾ ਐਸਐਸਪੀ ਸਾਹਿਬ ਦੀ ਵੀਡੀਓ ਲੀਕ ਹੋਈ ਆ ਵੀ ਜਿਹੜੇ ਕੈਂਡੀਡੇਟ ਨੇ ਉਹਨਾਂ ਦੇ ਘਰ ਤੋਂ ਹੀ ਚੁੱਕ ਲਓ। ਇਲੈਕਸ਼ਨ ਕਮਿਸ਼ਨ ਵੱਲੋਂ ਵੀ ਹਾਈ ਕੋਰਟ ਦੇ ਦਖਲਅੰਦਾਜ਼ੀ ਤੋਂ ਬਾਅਦ ਉਹਨਾਂ ਨੂੰ ਮੇਰਾ ਖਿਆਲ ਛੁੱਟੀ 'ਤੇ ਭੇਜਿਆ ਗਿਆ, ਸੁਣਨ 'ਚ ਆਇਆ। ਪਰ ਪ੍ਰਸ਼ਾਸਨ ਦਾ ਰਵੱਈਆ ਬਹੁਤ ਹੀ ਢਿੱਲਾ, ਇਹਨਾਂ ਦੀ ਜਿਹੜੀ ਇਹ ਕਰ ਰਹੇ ਨੇ ਧੱਕੇਸ਼ਾਹੀ, ਉਹਦੇ ਖਿਲਾਫ ਕੋਈ ਕਾਰਵਾਈ ਜ਼ਿਆਦਾ ਹੋ ਨਹੀਂ ਰਹੀ ਜੋ ਹੋਣੀ ਚਾਹੀਦੀ ਹੈ।
ਕੀ ਲੱਗਦਾ ਫਿਰ ਕਿਹੜੀ ਪਾਰਟੀ ਮੋਰਚਾ ਮਾਰੂ? ਕਿਉਂਕਿ ਗੱਲ ਇਹ ਆ ਜਾਂਦੀ ਹੈ ਕਿ ਪਹਿਲਾਂ ਤਾਂ ਕਾਗਜ਼ ਹੀ ਨਹੀਂ ਭਰਨ ਦਿੱਤੇ ਜਾ ਰਹੇ, ਦੂਜਾ ਸਵਾਲ ਇਹ ਆ ਜਾਂਦਾ ਕਿ ਜੇ ਭਰਨ ਦਿੱਤੇ ਜਾ ਰਹੇ ਨੇ, ਵਿੱਚ ਉਹਨਾਂ ਦੇ ਵਿਘਨ ਆ ਰਹੇ ਨੇ।
ਹਾਂਜੀ
ਕਿਉਂ ਵਿਘਨ ਆ ਰਹੇ? ਕਿਸੇ ਗੱਲ ਦਾ ਡਰ ਲੱਗਦਾ ਸਰਕਾਰ ਨੂੰ?
ਸਰ, ਹੁਣ ਹਰੇਕ ਬੰਦਾ ਅੱਜ ਕੱਲ੍ਹ ਕਾਰੋਬਾਰੀ ਨੇ ਸਾਰੇ, ਕੋਈ ਮੁਲਾਜ਼ਮ ਨੇ, ਬੰਦਾ ਐਸਾ ਡਰ ਦਾ ਮਾਹੌਲ ਪੈਦਾ ਕਰਤਾ ਇਹਨਾਂ ਨੇ, ਬੰਦਾ ਘਰੋਂ ਆਉਣ ਲਈ ਤਿਆਰ ਹੀ ਨਹੀਂ ਹੈ। ਇੱਕ ਤਾਂ ਅਗਲਾ ਕਹਿੰਦਾ ਵੋਟ ਪਾਈਏ, ਦੂਜਾ ਉੱਥੇ ਝਗੜੇ ਝਮੇਲੇ 'ਚ ਫਸੀਏ, ਸਾਨੂੰ ਕੀ ਲੋੜ ਆ। ਅਸੀਂ ਬੜੇ ਹੱਥ ਬੰਨ੍ਹ ਬੰਨ੍ਹ ਕੇ ਪਿੰਡ 'ਚ ਬੇਨਤੀ ਕੀਤੀ ਵੀ ਕੋਈ ਨਹੀਂ, ਅਸੀਂ ਖੜ੍ਹੇ ਹਾਂ, ਤੁਸੀਂ ਸਾਡੀ ਪਾਰਟੀ ਕਾਂਗਰਸ ਪਾਰਟੀ ਨੂੰ ਸਪੋਰਟ ਕਰੋ, ਕੋਈ ਧੱਕੇਸ਼ਾਹੀ ਨਹੀਂ ਹੋਣ ਦਿਆਂਗੇ। ਅਸੀਂ ਜਿੰਨੇ ਵਰਕਰ ਆ ਇੱਥੇ, ਲੰਬੜਦਾਰ ਸਾਹਿਬ ਖੜ੍ਹੇ ਨੇ ਤੇ ਮੈਂਬਰ ਨੇ ਸਾਡੇ, ਵੀ ਕੋਈ ਐਸੀ ਗੱਲ ਨਹੀਂ ਹੋਣ ਦਿਆਂਗੇ, ਪਲੀਜ਼ ਤੁਸੀਂ ਵੋਟ ਪਾਉਣ ਆਓ, ਆਪਣੇ ਵੋਟ ਦਾ ਅਧਿਕਾਰ ਵਰਤੋ।
ਲੋਕ ਵੋਟਾਂ ਦਾ ਅਧਿਕਾਰ ਨਹੀਂ ਵਰਤਦੇ, ਤਾਂ ਹੀ ਕੁਝ ਵੋਟਾਂ ਕਰਕੇ ਮੈਨੂੰ ਲੱਗਦਾ ਸਰਕਾਰਾਂ ਬਣ ਜਾਂਦੀਆਂ। ਤੁਹਾਨੂੰ ਇਹ ਨਹੀਂ ਲੱਗਦਾ ਕਿ ਲੋਕ ਵੋਟ ਪਾਉਣ ਦੀ ਜਗ੍ਹਾ ਛੁੱਟੀ ਮਨਾਉਣ ਦਾ ਸੋਚ ਲੈਂਦੇ ਨੇ?
ਨਹੀਂ ਸਰ, ਦੇਖੋ ਜਿਹੜੇ ਸੂਝਵਾਨ ਬੰਦੇ ਨੇ ਉਹ ਤਾਂ ਨਹੀਂ ਜੀ। ਹੁਣ ਸਵੇਰੇ ਸਾਡੇ ਤਾਂ ਇੱਥੇ ਲਾਈਨ ਲੱਗ ਗਈ ਸਾਡੇ ਪਿੰਡ 'ਚ, ਬਾਕੀ ਲੋਕਾਂ ਦੀ ਆਪਣੀ ਆਪਣੀ ਸਮਝ ਆ ਸਰ। ਮੈਂ ਤਾਂ ਇਹੀ ਬ- ਸੰਦੇਸ਼ ਦਊਂਗਾ ਵੋਟਰਸ ਨੂੰ ਵੀ ਪਲੀਜ਼ ਆਓ, ਵੋਟਾਂ ਪਾਓ।
ਧੰਨਵਾਦ। ਸੋ ਬਿਲਕੁਲ ਵੋਟਾਂ ਇੱਕ ਵਾਰ ਫਿਰ ਦਿਖਾ ਦਿੰਦੇ ਹਾਂ ਕਿ ਚੱਲ ਚੁੱਕੀਆਂ ਨੇ। ਤਸਵੀਰਾਂ ਪਟਿਆਲਾ ਦੇ ਪਿੰਡ ਰਾਮਗੜ੍ਹ ਦੀਆਂ ਨੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਪਿੰਡ ਦੇ ਜਿਹੜੇ ਲੋਕ ਨੇ ਚੋਣਾਂ ਤੇ ਵੋਟ ਪਾਉਣ ਲਈ ਆ ਚੁੱਕੇ ਨੇ। ਸੋ ਇਹ ਤਸਵੀਰਾਂ ਪਟਿਆਲਾ ਦੇ ਪਿੰਡ ਰਾਮਗੜ੍ਹ ਦੀ, ਜਿਹੜੀ ਚੋਣਾਂ ਦੇਖਣ ਨੂੰ ਮਿਲ ਰਹੀਆਂ ਨੇ, ਚੋਣਾਂ ਚੱਲ ਪਈਆਂ ਨੇ ਤੇ ਲੋਕ ਆਪਣੇ ਵੋਟ ਦਾ ਅਧਿਕਾਰ ਪਾਉਣ ਲਈ ਆਏ ਨੇ, ਕਿਉਂਕਿ ਕਿਤੇ ਨਾ ਕਿਤੇ ਜੇ ਦੇਖੀਏ, ਗੱਲ ਕਰੀਏ ਕਿ ਲੋਕ ਜਿਹੜੇ ਚੋਣਾਂ ਦੇ ਵਿੱਚ ਇਹ ਦੇਖਣ ਨੂੰ ਮਿਲਦਾ ਕਿ ਉਹ ਆਪਣੇ ਵੋਟ ਦਾ ਅਧਿਕਾਰ ਜਿਹੜਾ ਨਹੀਂ ਵਰਤਦੇ, ਬਹੁਤ ਘੱਟ ਪ੍ਰਤੀਸ਼ਤ ਵੋਟਾਂ ਪੈਂਦੀਆਂ ਨੇ ਅਤੇ ਜਿਸ ਕਰਕੇ ਜਿਹੜੀ ਉਹ ਪਾਰਟੀ ਹੁੰਦੀ ਆ ਬਹੁਤ ਘੱਟ ਵੋਟਾਂ ਦੇ ਨਾਲ ਹੀ ਜਿੱਤ ਜਾਂਦੀ। ਇਸ ਕਰਕੇ ਮੈਂ ਵੀ ਇਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਵੋਟ ਦਾ ਅਧਿਕਾਰ ਸਮਝੋ, ਕਿਉਂਕਿ ਇਹ ਉਹ ਅਧਿਕਾਰ ਹੈ ਜਿਹਦੇ ਕਰਕੇ ਅਸੀਂ ਲੋਕਤੰਤਰੀ ਰਾਜ ਦੇ ਵਿੱਚ ਬੈਠੇ ਹਾਂ, ਲੋਕਾਂ ਰਾਹੀਂ ਲੋਕਾਂ ਦੁਆਰਾ ਜਿਹੜੀ ਸਰਕਾਰ ਬਣਦੀ ਹੈ। ਸੋ ਇਹ ਅਧਿਕਾਰ ਨੂੰ ਵੱਧ ਤੋਂ ਵੱਧ ਵਰਤੋ ਅਤੇ ਇਹਨੂੰ ਕਿਸੇ ਵੀ ਹੱਦ 'ਤੇ ਗਵਾਓ ਨਾ ਜਾਂ ਫਿਰ ਖਰਾਬ ਨਾ ਕਰੋ, ਕਿਉਂਕਿ ਇਹ ਅਧਿਕਾਰ ਕਰਕੇ ਹੀ ਸਰਕਾਰਾਂ ਆਉਂਦੀਆਂ, ਸਰਕਾਰਾਂ ਬਣਦੀਆਂ ਨੇ ਅਤੇ ਲੋਕ ਰੁਜ਼ਗਾਰ ਪਾਉਂਦੇ ਨੇ ਅਤੇ ਆਪਣੀ ਉਹ ਸਹੂਲਤਾਂ ਪਾਉਂਦੇ ਨੇ ਜਿਨ੍ਹਾਂ ਦੀ ਗੱਲ ਕਰਕੇ ਸਰਕਾਰ ਆਪਣੀ ਸੱਤਾ ਦੇ ਵਿੱਚ ਆਉਂਦੀ ਹੈ। ਹੋਰ ਵੀ ਅਪਡੇਟ ਲਈ ਬਣੇ ਰਹੋ punjabi lok ਨਾਲ। ਅ, ਹਿਮਾਂਸ਼ੂ ਮੜਕਨ, ਪਟਿਆਲਾ ਤੋਂ।